ਨਮਸਕਾਰ, ਮੈਂ ਹਾਂ ਆਰਤੀ, SMZ news ਦੇਖ ਦਰਸ਼ਕਾਂ ਦਾ ਸਵਾਗਤ ਹੈ। Punjab ਦੇ ਵਿੱਚ ਅਮਨ ਸ਼ਾਂਤੀ ਬਣਾਏ ਰੱਖਣ ਦੇ ਲਈ Punjab ਸਰਕਾਰ ਦੇ ਵੱਲੋਂ ਲਗਾਤਾਰ ਸਖਤ ਤੋਂ ਸਖਤ ਨਿਯਮ ਬਣਾਏ ਜਾ ਰਹੇ ਨੇ, ਸਖਤ ਤੋਂ ਸਖਤ ਕਦਮ ਚੁੱਕੇ ਜਾ ਰਹੇ ਨੇ ਤਾਂ ਕਿ ਕੋਈ ਵੀ ਸੂਬੇ ਦੇ ਵਿੱਚ ਮਾੜੀ ਘਟਨਾ ਨਾ ਵਾਪਰ ਸਕੇ। Punjab ਸਰਕਾਰ ਦੇ ਵੱਲੋਂ, Punjab ਮੁੱਖ ਮੰਤਰੀ ਦੇ ਵੱਲੋਂ ਸਖਤ ਨਿਰਦੇਸ਼ ਦਿੱਤੇ ਗਏ ਸੀ ਤਾਂ ਕਿ ਜੋ ਵੀ ਗਨ ਕਲਚਰ ਨੂੰ ਪ੍ਰਮੋਟ ਕਰਦਾ ਹੈ, ਸਖਤ ਤੋਂ ਸਖਤ ਉਸ ਉੱਪਰ ਕਾਰਵਾਈ ਕੀਤੀ ਜਾਵੇ। ਪਰ ਇਹਨਾਂ ਨਿਯਮਾਂ ਦੇ ਬਾਵਜੂਦ ਵੀ ਲੋਕਾਂ ਦੇ ਵੱਲੋਂ ਕਿਤੇ ਨਾ ਕਿਤੇ ਸਰਕਾਰ ਦੇ ਇਸ ਹਦਾਇਤਾਂ ਦੀ ਜਿਹੜੀ ਹੈ ਉਹ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਦਰਅਸਲ ਇਹ ਮਾਮਲਾ ਮੁਕਤਸਰ ਸਾਹਿਬ ਤੋਂ ਸਾਹਮਣੇ ਆ ਰਿਹਾ, ਜਿੱਥੇ ਇੱਕ ਵਿਆਹ ਸਮਾਰੋਹ ਦੇ ਵਿੱਚ ਹਥਿਆਰ ਲੈ ਕੇ ਲੋਕੀ ਪਹੁੰਚੇ ਸੀ ਤੇ ਜਿੱਥੇ ਇੱਕ ਪਾਸੇ ਖੁਸ਼ੀ ਦਾ ਜਸ਼ਨ ਸੀ, ਉੱਥੇ ਗੋਲੀਆਂ ਚੱਲ ਗਈਆਂ। ਪਰ ਗੋਲੀਆਂ ਚੱਲਣ ਦੀ ਵਿਆਹ ਸਮਾਰੋਹ ਦੇ ਵਿੱਚ ਨੌਬਤ ਕਿਉਂ ਆ ਗਈ? ਆਖਿਰ ਕਿਉਂ ਦੋ ਧਿਰ ਆਪਸ ਦੇ ਵਿੱਚ ਲੜ ਪਏ? ਖਾਸ ਗੱਲ ਇਹ ਹੈ ਕਿ ਉਹ ਜਿਹੜੇ ਦੋ ਧਿਰ ਵਿਆਹ ਸਮਾਰੋਹ ਦੇ ਵਿੱਚ ਝਗੜਾ ਕਰ ਬੈਠੇ ਨੇ, ਉਹ ਮੁੰਡੇ ਵਾਲੇ ਪਾਸੇ ਦੇ ਹੀ ਦੋ ਗੁੱਟ ਸੀਗੇ, ਜਿਨ੍ਹਾਂ ਨੇ ਵਿਆਹ ਸਮਾਰੋਹ ਦੇ ਵਿੱਚ ਲੜਾਈ ਝਗੜਾ ਕੀਤਾ ਤੇ ਗੋਲੀਆਂ ਚਲਾਉਣ ਦੀ ਨੌਬਤ ਆ ਗਈ। ਇੱਥੇ ਤੱਕ ਕਿ ਵਿਆਹ ਸਮਾਰੋਹ ਦੇ ਵਿੱਚ ਮਾਤਮ ਛਾ ਗਿਆ। ਸਭ ਤੋਂ ਪਹਿਲਾਂ ਤੁਸੀਂ ਇੱਕ ਵਾਰ ਇਸ ਵੀਡੀਓ ਤੇ ਨਜ਼ਰ ਮਾਰ ਲਓ, ਫਿਰ ਦੱਸਦੇ ਹਾਂ ਕਿ ਆਖਿਰ ਪੂਰਾ ਮਾਮਲਾ ਕੀ ਹੈ। ਸ਼੍ਰੀ ਮੁਕਤਸਰ ਸਾਹਿਬ ਦੇ ਮਲੋਟ ਰੋਡ ਤੇ ਸਥਿਤ ਨਾਰਾਇਣਗੜ੍ਹ ਪੈਲੇਸ ਵਿਖੇ ਵਿਆਹ ਸਮਾਰੋਹ ਦੌਰਾਨ ਮਾਮੂਲੀ ਗੱਲ ਨੂੰ ਲੈ ਕੇ ਤਕਰਾਰ ਹੋ ਗਈ ਸੀ, ਜਿਸ ਦੌਰਾਨ ਗੋਲੀ ਚੱਲ ਗਈ ਅਤੇ ਗੋਲੀ ਜਦੋਂ ਚੱਲੀ ਤੇ ਇੱਕ ਵਿਅਕਤੀ ਵੀ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਗਿਆ। ਪੁਲਿਸ ਨੇ ਮਾਮਲੇ ਦੀ ਜਾਂਚ ਵੀ ਸ਼ੁਰੂ ਕਰ ਦਿੱਤੀ ਹੈ, ਪਰ ਜਾਣਕਾਰੀ ਮੁਤਾਬਕ ਝਗੜਾ ਕਰਨ ਵਾਲੇ ਦੋਵੇਂ ਧਿਰਾਂ ਦੇ ਲੋਕ ਵਿਆਹ 'ਚ ਲਾੜੇ ਦੇ ਪਾਸੇ ਤੋਂ ਆਏ ਸਨ। ਜ਼ਖਮੀ ਵਿਅਕਤੀ ਫਾਈਨਾਂਸ ਕੰਪਨੀ ਦਾ ਮਾਲਕ ਦੱਸਿਆ ਜਾ ਰਿਹਾ ਹੈ, ਜਿਸ ਦੀ ਪਛਾਣ ਗੁਰਲਾਲ ਸਿੰਘ ਸੰਧੂ ਵਾਸੀ ਗੱਟਾ ਬਾਦਸ਼ਾਹ ਵਜੋਂ ਹੋਈ ਹੈ। ਪੁਲਿਸ ਤੋਂ ਮਿਲੀ ਜਾਣਕਾਰੀ ਅਨੁਸਾਰ ਗੁਰਲਾਲ ਸਿੰਘ, ਜੋ ਕਿ ਪਿੰਡ ਗੱਟਾ ਬਾਦਸ਼ਾਹ ਤੋਂ ਮੁਕਤਸਰ ਦੇ ਨਾਰਾਇਣਗੜ੍ਹ ਪੈਲੇਸ ਤੱਕ ਬਰਾਤ ਨਾਲ ਆਏ ਸਨ। ਵਿਆਹ ਦੇ ਵਿੱਚ ਸਾਰੇ ਦੋਸਤ ਅਤੇ ਰਿਸ਼ਤੇਦਾਰ ਡੀਜੇ ਤੇ ਭੰਗੜਾ ਪਾ ਰਹੇ ਸਨ। ਇਸ ਦੌਰਾਨ ਸਟੇਜ ਸੰਚਾਲਕ ਦੇ ਵੱਲੋਂ ਗੁਰਲਾਲ ਅਤੇ ਉਸ ਦੇ ਦੋ ਹੋਰ ਦੋਸਤਾਂ ਦੇ ਨਾਵਾਂ ਦਾ ਵਾਰ-ਵਾਰ ਐਲਾਨ ਕੀਤਾ ਜਾ ਰਿਹਾ ਸੀ, ਜਿਸ ਕਾਰਨ ਦੂਜੇ ਗਰੁੱਪ ਦੇ ਵਿੱਚ ਭੰਗੜਾ ਪਾ ਰਹੇ ਫਰੀਦਕੋਟ ਦੇ ਪਿੰਡ ਮਣੀਵਾਲ ਵਾਸੀ ਹਰਮੇਸ਼ ਸਿੰਘ, ਜੋ ਕਿ ਲਾੜੇ ਦਾ ਰਿਸ਼ਤੇਦਾਰ ਸੀ, ਭੜਕ ਗਏ ਅਤੇ ਗੁਰਲਾਲ ਨੂੰ ਗਲਤ ਬੋਲਣਾ ਸ਼ੁਰੂ ਕਰ ਦਿੱਤਾ। ਇਸੇ ਦੌਰਾਨ ਉਹਨਾਂ ਪਿਸਤੌਲ ਕੱਢ ਕੇ ਗੁਰਲਾਲ ਵੱਲ ਸਿੱਧੀ ਗੋਲੀ ਮਾਰ ਦਿੱਤੀ। ਗੋਲੀ ਲੱਗਣ ਤੇ ਗੁਰਲਾਲ ਨੂੰ ਮੁਕਤਸਰ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ। ਤੇ ਉੱਥੇ ਹੀ ਦੂਜੇ ਪਾਸੇ ਡੀਐਸਪੀ ਜਗਦੀਸ਼ ਕੰਬੋਜ ਦੇ ਅਨੁਸਾਰ ਇਸ ਸੰਬੰਧੀ ਗੁਰਲਾਲ ਦੇ ਭਰਾ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰ ਲਿੱਤਾ ਗਿਆ ਹੈ ਅਤੇ ਅੱਗੇ ਦੀ ਜਾਂਚ ਜਾਰੀ ਹੈ।
ਸਰ, ਕੀ ਮਾਮਲਾ ਹੋਇਆ ਹੈਗਾ ਔਰ ਹੁਣ ਤੱਕ ਦੀ ਕਾਰਵਾਈ ਕੀ ਹੈ?
ਨਾ ਨਾਰਾਇਣਗੜ੍ਹ ਪੈਲਸ ਹੈ ਮਲੋਟ ਰੋਡ ਤੇ, ਉੱਥੇ ਯਾਦਵਿੰਦਰ ਸਿੰਘ ਨਾਂ ਦਾ ਜਿਹੜਾ ਵਿਅਕਤੀ ਸੀ, ਉਹਦੀ ਮੈਰਿਜ ਸੀ ਸਾਧੂ ਸਿੰਘ ਵਾਲਿਆਂ ਤੋਂ। ਉੱਥੇ ਬਰਾਤ ਜਿਹੜੀ ਆਈ ਹੋਈ ਸੀ, ਉਸ ਦੇ ਵਿੱਚ ਰਿਸ਼ਤੇਦਾਰ ਵੀ ਉਹਦੇ ਆਏ ਹੋਏ ਸੀ। ਇੱਕ ਜੀਰੇ ਤੋਂ ਜਿਹੜਾ ਸੀਗਾ ਗੁਰਲਾਲ ਸਿੰਘ ਨਾਂ ਦਾ ਲੜਕਾ, ਜਿਹੜਾ ਫਾਈਨਾਂਸ ਦਾ ਕੰਮ ਕਰਦਾ ਹੈ, ਉਹ ਤੇ ਉਹਦਾ ਬ੍ਰਦਰ ਗੁਰਲਾਲ ਸੇਵਕ ਸਿੰਘ ਵਗੈਰਾ ਵੀ ਉੱਥੇ ਆਏ ਹੋਏ ਸੀ। ਵਿਆਹ ਦੇ ਵਿੱਚ ਜਿਹੜਾ ਅਨਾਉਂਸਰ ਸੀਗਾ, ਉਹ ਗੁਰਲਾਲ ਦਾ ਜਿਹੜਾ ਨਾਮ ਲੈ ਕੇ, ਫਾਈਨਾਂਸ ਹੈਗੀ ਇਹਨਾਂ ਦੀ ਕੰਪਨੀ ਦਾ ਨਾਂ, ਉਹਦੀ ਜਿਹੜੀ ਬਾਰ-ਬਾਰ ਨਾਂ ਬੋਲ ਰਿਹਾ ਸੀ, ਤਾਂ ਜਿਹੜਾ ਸਰਪੰਚ ਹੈ ਹਰਮੇਸ਼ ਔਰ ਹਮੇਸ਼ਾ, ਮਾਨੀ ਸਿੰਘ ਵਾਲੇ ਦਾ, ਨੇੜੇ ਸਾਦਿਕ ਦੇ ਰਹਿਣ ਵਾਲਾ। ਇਹਨੂੰ ਰੰਜਿਸ਼ ਹੋਈ ਵੀ ਇਹਦਾ ਨਾਂ ਕਿਉਂ ਲੈ ਰਹੇ ਨੇ। ਉਹਨੇ ਆ ਕੇ ਉੱਥੇ ਧੱਕਾ ਮੁੱਕੀ ਕੀਤੀ ਤੇ ਆਪਣਾ ਜਿਹੜਾ ਰਿਵਾਲਵਰ ਸੀ ਡੱਬ ਚੋਂ ਕੱਢਿਆ, ਉਹਦੇ ਨਾਲ ਉਹਦਾ ਫਾਇਰ ਕਰ ਦਿੱਤਾ ਤੇ ਜਿਹੜਾ ਗੁਰਲਾਲ ਦੀ ਛਾਤੀ 'ਚ ਵੱਜਾ। ਉਹ ਜਿਹੜਾ ਇੱਥੇ ਬਾਂਸਲ ਜਿਹੜਾ ਊਸ਼ਾ ਹਸਪੀਟਲ ਹੈ, ਉੱਥੇ ਐਡਮਿਟ ਹੈ, ਸੀਰੀਅਸ ਹੈ ਤੇ ਉਹਦਾ ਜਿਹੜਾ ਭਾਈ ਹੈ ਗੁਰਸੇਵਕ ਸਿੰਘ, ਉਹਦੇ ਬਿਆਨ ਤੇ ਅਸੀਂ ਜਿਹੜੀ ਇਹਨਾਂ ਦੇ ਅਗੇਂਸਟ ਕਾਰਵਾਈ ਕਰ ਰਹੇ ਹਾਂ।
ਸਰ, ਰਿਵਾਲਵਰ ਜਾਂ ਕੁਝ ਇਸ ਤਰ੍ਹਾਂ ਦਾ ਪਤਾ ਲੱਗਿਆ, ਕੋਈ ਲਾਇਸੈਂਸੀ ਜਾਂ ਸੀਸੀਟੀਵੀ ਫੁਟੇਜ ਵਗੈਰਾ ਕੁਝ ਇਸ ਤਰ੍ਹਾਂ?
ਨਹੀਂ, ਅਜੇ ਤੱਕ ਕੋਈ ਪਤਾ ਨਹੀਂ ਲੱਗਾ। ਦੋਸ਼ੀ ਦੀ ਗ੍ਰਿਫਤਾਰੀ ਤੋਂ ਬਾਅਦ ਪਤਾ ਲੱਗੇਗਾ ਵੀ ਉਹ ਲਾਇਸੈਂਸੀ ਹੈ ਜਾਂ ਕੋਈ ਦੂਸਰਾ।
ਪੈਲਸ 'ਚ ਕੋਈ ਫਾਇਰਿੰਗ ਵਗੈਰਾ ਤੇ ਪੈਲਸ ਵਾਲਿਆਂ ਤੋਂ ਕੋਈ ਪੁੱਛਗਿੱਛ ਕੀਤੀ ਜਾ ਰਹੀ ਹੈ ਜਾਂ ਕੁਝ ਉਸ ਤਰ੍ਹਾਂ ਦਾ?
ਹਾਂਜੀ, ਇਨਵੈਸਟੀਗੇਸ਼ਨ ਉਹਨਾਂ ਨੂੰ ਵੀ ਸ਼ਾਮਲ ਕਰਕੇ ਇਨਵੈਸਟੀਗੇਸ਼ਨ ਕੀਤੀ ਜਾਏਗੀ।
ਸਰ, ਕਿੰਨੇ ਫਾਇਰ ਹੋਏ ਆ?
ਡਾਕਟਰ ਸਾਹਿਬ, ਕੀ ਮਸਲਾ ਸੀਗਾ ਔਰ ਕਿਹੋ ਜਿਹੀ ਕੰਡੀਸ਼ਨ ਹੈਗੀ ਹੈ ਜਿਹੜੀ ਪੇਸ਼ੈਂਟ?
ਇੱਕ ਪੇਸ਼ੈਂਟ ਆਇਆ ਸੀ ਜੀ, ਉਹਦੇ ਗੋਲੀ ਲੱਗੀ ਸੀ। ਕਹਿੰਦੇ ਸੀ ਨਾਰਾਇਣਗੜ੍ਹ ਕੋਈ ਮੈਰਿਜ ਚੱਲ ਰਹੀ ਸੀਗੀ, ਉਹਦੇ ਵਿੱਚ ਡੀਜੇ ਡੂਜੇ ਪਿੱਛੇ ਪਤਾ ਨਹੀਂ, ਮੈਨੂੰ ਐਗਜ਼ੈਕਟ ਨਹੀਂ ਪਤਾ, ਬਟ ਜੋ ਮੇਰੇ ਕੋਲ ਆਇਆ ਤਾਂ ਪੇਸ਼ੈਂਟ ਕਾਫੀ ਸੀਰੀਅਸ ਹੈ ਜੀ। ਬਲੱਡ ਪ੍ਰੈਸ਼ਰ ਕਾਫੀ ਘੱਟ ਹੈ। ਗੋਲੀ ਜਿਹੜੀ ਸੀਗੀ ਉਹ ਪੇਟ ਦੇ ਵਿੱਚ ਲੱਗੀ ਹੈ, ਅਗਲੇ ਪਾਸੋਂ ਲੱਗ ਕੇ ਪਿੱਛੋਂ ਦੀ, ਅੱਗੇ ਵੀ ਜ਼ਖਮ ਹੈ, ਪਿੱਛੇ ਵੀ ਜ਼ਖਮ ਹੈ ਤੇ ਆਂਤੜੀ ਉਹਦੀ ਫਟੀ ਹੋਈ ਹੈ, ਮਿਹਦਾ ਉਹਦਾ ਫਟਿਆ ਹੋਇਆ, ਨਾੜਾਂ ਵੀ ਉਹਦੀਆਂ ਫਟੀਆਂ ਹੋਈਆਂ ਤੇ ਜਿਹੜੀ ਮੂੰਹ ਰਾਹੀਂ ਵੀ ਉਹਨੂੰ ਖੂਨ ਆ ਰਿਹਾ ਹੈਗਾ।
ਕੀ ਨਾਮ ਕੀ ਹੈ ਪੇਸ਼ੈਂਟ ਦਾ?
ਪੇਸ਼ੈਂਟ ਦਾ ਨਾਮ ਗੁਰਲਾਲ ਹੈ ਜੀ, ਗੁਰਲਾਲ। ਇਹ ਗੱਟਾ ਬੁੱਧਸ਼ਾਹ ਕੋਈ ਹੈ ਪਿੰਡ, ਮੱਖੂ ਦੇ ਕੋਲੇ ਹੈ ਜੀ, ਫਿਰੋਜ਼ਪੁਰ ਡਿਸਟ੍ਰਿਕਟ 'ਚ।
ਕਿਹੋ ਜਿਹੀ ਕੰਡੀਸ਼ਨ ਕਹੀ ਜਾ ਸਕਦੀ ਹੈ?
ਪੇਸ਼ੈਂਟ ਕਾਫੀ ਸੀਰੀਅਸ ਹੈ ਜੀ ਹਜੇ।
ਓਕੇ।
ਮੁਕਤਸਰ ਦੇ ਵਿੱਚ ਹੋਈ ਇਸ ਘਟਨਾ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਅਤੇ Punjab ਸਰਕਾਰ ਇੱਕ ਵਾਰ ਫਿਰ ਸਵਾਲਾਂ ਦੇ ਘੇਰੇ ਵਿੱਚ ਖੜੀ ਹੋ ਗਈ ਹੈ ਕਿ ਆਖਿਰ Punjab ਸਰਕਾਰ ਦੇ ਸਖਤ ਨਿਰਦੇਸ਼ ਦਿੱਤੇ ਜਾਣ ਤੋਂ ਬਾਅਦ ਵੀ ਇਹ ਕੌਣ ਲੋਕ ਸੀ ਜਿਨ੍ਹਾਂ ਨੇ ਨਿਯਮਾਂ ਦੀ ਧੱਜੀਆਂ ਉਡਾਈਆਂ ਅਤੇ ਵਿਆਹ ਸਮਾਰੋਹ ਦੇ ਵਿੱਚ ਹਥਿਆਰ ਲੈ ਕੇ ਜਾਣ ਤੇ ਵੀ ਪਾਬੰਦੀ ਇਸੇ ਕਰਕੇ ਲਗਾਈ ਗਈ ਸੀ ਤਾਂ ਕਿ ਕੋਈ ਮੰਦਭਾਗੀ ਘਟਨਾ ਨਾ ਵਾਪਰੇ। ਫਿਰ ਵੀ ਲੋਕੀ ਬੇਖੌਫ ਹੋ ਕੇ ਸਰਕਾਰ ਦੇ ਨਿਯਮਾਂ ਦਾ ਉਲੰਘਣ ਕੀਤਾ ਅਤੇ ਵਿਆਹ ਸਮਾਰੋਹ ਦੇ ਵਿੱਚ ਹਥਿਆਰ ਲੈ ਕੇ ਪਹੁੰਚੇ ਅਤੇ ਇਸ ਤਰ੍ਹਾਂ ਦੀ ਘਟਨਾ ਨੂੰ ਅੰਜਾਮ ਦਿੱਤਾ ਹੈ। ਕਿਤੇ ਨਾ ਕਿਤੇ ਇਹ ਘਟਨਾ ਇੱਕ ਵਾਰ ਫਿਰ Punjab ਸਰਕਾਰ ਤੇ ਸਵਾਲੀਆ ਨਿਸ਼ਾਨ ਹੈ।